ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ Video ਵਿੱਚ। ਤੇ ਆਪਾਂ ਪਹੁੰਚੇ ਅੱਜ ਪਿੰਡ ਕਾਕੜਾ, Diwan Todar mal ਜੀ ਦੇ ਜੱਦੀ ਪਿੰਡ। ਤੇ ਇਹ ਪਿੱਛੇ ਤੁਸੀਂ ਗੇਟ ਸਕ ਦੇਖ ਸਕਦੇ ਹੋ, ਇਹ ਗੇਟ ਬਣਿਆ ਹੋਇਆ Diwan Todar mal ਜੀ ਯਾਦਗਾਰੀ ਗੇਟ ਪਿੰਡ ਕਾਕੜਾ। ਤੇ ਇੱਥੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ Diwan Todar mal ਜੀ ਦੇ, ਆਪਾਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਵਾਂਗੇ। ਤੇ ਆਪਾਂ ਹੁਣ ਚੱਲਦੇ ਹਾਂ ਪਿੰਡ ਵੱਲ ਨੂੰ, ਤੇ Video ਦੇ ਐਂਡ ਤੱਕ ਤੁਸੀਂ ਬਣੇ ਰਹੋ। ਤੇ ਆਜੋ ਫਿਰ। ਇਹ ਆ ਜੀ Diwan Todar mal ਯਾਦਗਾਰੀ ਗੇਟ ਪਿੰਡ ਕਾਕੜਾ। ਤੇ Diwan Todar mal ਜੀ ਦਾ ਇਹ ਜੱਦੀ ਪਿੰਡ ਆ, ਇੱਥੇ ਦਾ ਉਹਨਾਂ ਦਾ ਜਨਮ ਆ। ਤੇ ਜਿਸ ਗੁਰਦੁਆਰਾ ਸਾਹਿਬ ਤੋਂ ਮੈਂ ਪਹਿਲਾਂ ਦਰਸ਼ਨ ਕਰਾਏ ਸੀ, ਗੁਰਦੁਆਰਾ ਮੰਜੀ ਸਾਹਿਬ, ਉੱਥੇ ਉਹਨਾਂ ਦੀ ਜ਼ਮੀਨ ਹੁੰਦੀ ਸੀ ਤੇ ਉਹਨਾਂ ਦਾ ਜਨਮ ਇਸ ਪਿੰਡ ਦੇ ਵਿੱਚ ਹੋਇਆ। ਇਹ ਸਾਰਾ ਪਿੰਡ ਕਾਕੜਾ ਤੇ ਇਹ ਗੇਟ ਰੋਡ ਤੇ ਉੱਤੇ ਬਣਿਆ ਹੋਇਆ ਜਦੋਂ ਪਿੰਡ 'ਚ ਐਂਟਰੀ ਕਰਦੇ ਆ ਇੱਧਰੋਂ, ਤੇ ਸਾਹਮਣੇ ਇਹ ਗੇਟ ਬਣਿਆ ਹੋਇਆ ਪਹਿਲਾਂ। ਤੇ ਇਹ ਪਿੰਡ ਕਾਕੜਾ ਸਾਹਮਣੇ। ਤੇ ਹੁਣ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਉਸ ਗੁਰੂ ਘਰ ਦੇ। ਤੇ ਬਣੇ ਰਹੋ Video ਦੇ ਐਂਡ ਤੱਕ ਜੀ, ਤੇ ਆ ਜਾਓ। ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਦੇ ਅੱਗੇ ਪਹੁੰਚ ਗਏ। ਇਹ ਗੁਰਦੁਆਰਾ Diwan Todar mal ਜੀ ਦੀ ਯਾਦ ਵਿੱਚ ਬਣਿਆ ਹੋਇਆ। ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਤੇ ਨਾਲ ਹੀ ਇੱਧਰ ਸਕੂਲ ਬਣਿਆ ਹੋਇਆ, Diwan Todar Mal ਪਬਲਿਕ ਸਕੂਲ ਕਾਕੜਾ। ਤੇ ਇੱਧਰ ਨਾਲ ਹੀ ਗੁਰਦੁਆਰਾ ਜੀ। ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ। ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਆ ਗਏ ਤੇ ਆਪਾਂ ਹੁਣ ਮੱਥਾ ਟੇਕਦੇ ਹਾਂ ਦਰਬਾਰ ਸਾਹਿਬ ਦੇ ਨਾਲ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਤੇ ਆਪਾਂ ਚੱਲਦੇ ਹਾਂ ਅੰਦਰ ਗੁਰਦੁਆਰਾ ਸਾਹਿਬ ਦੇ। ਤੇ ਸਾਹਮਣੇ Diwan Todar mal ਜੀ ਦਾ ਇਤਿਹਾਸ ਦੱਸਿਆ ਤੇ ਸਾਹਮਣੇ ਦਰਬਾਰ ਸਾਹਿਬ ਆ। ਪਹਿਲਾਂ ਮੈਂ ਤੁਹਾਨੂੰ ਇਤਿਹਾਸ ਦੱਸਦਾ। ਇਤਿਹਾਸ ਤੁਸੀਂ ਇੱਕ ਵਾਰ ਪੜ੍ਹ ਲਿਓ ਸਾਰਾ, ਸਕਰੀਨਸ਼ਾਟ ਵੀ ਲੈ ਲਿਓ, Video ਰੋਕ ਕੇ ਵੀ ਪੜ੍ਹ ਲਿਓ। Diwan Todar mal ਜੀ ਬਾਰੇ ਵੈਸੇ ਤਾਂ ਪਤਾ ਹੀ ਆ ਤੁਹਾਨੂੰ, ਸਾਰੀ Video 'ਚ ਆਪਾਂ ਦੱਸਿਆ ਹੋਇਆ, ਪਰ ਤੁਸੀਂ ਫਿਰ ਵੀ ਇਤਿਹਾਸ ਇੱਥੇ ਤੁਸੀਂ ਪੜ੍ਹ ਸਕਦੇ ਹੋ। Diwan Todar mal ਸਿੱਖ ਇਤਿਹਾਸ ਵਿੱਚ ਜਾਣੀ ਪਹਿਚਾਣੀ ਸ਼ਖਸੀਅਤ ਹੈ। ਉਹਨਾਂ ਦੀ ਲਾਮਿਸਲੀ ਕੁਰਬਾਨੀ ਸਾਰੀ ਸਿੱਖ ਕੌਮ ਯਾਦ ਸਦਾ ਯਾਦ ਰੱਖੇਗੀ। ਇਹਨਾਂ ਦਾ ਜਨਮ ਤੇ ਜਨਮ ਸਥਾਨ ਬਾਰੇ ਕੋਈ ਵੀ ਪੁਖਤਾ ਜਾਣਕਾਰੀ ਪ੍ਰਾਪਤ ਨਹੀਂ ਹੁੰਦੀ। ਭਾਈ ਗੁਰਦਿੱਤਾ ਸਿੰਘ ਜੀ ਇਹਨਾਂ ਨੂੰ ਪਿੰਡ ਕਾਕੜਾ, ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਦੇ ਸਾਹੂਕਾਰ ਦੱਸਦੇ ਸਨ। ਇਹ ਖੱਤਰੀ ਜਾਤੀ ਦੇ ਸਨ। ਆਲੋ ਅਰਖ ਪਿੰਡ ਦੇ ਜਿੱਥੇ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਸਥਿਤ ਹੈ, ਉਸਦੇ ਆਲੇ ਦੁਆਲੇ ਇਹਨਾਂ ਦੀ ਜ਼ਮੀਨ ਦੱਸੀ ਜਾਂਦੀ ਹੈ। ਇਹ ਜ਼ਮੀਨ ਤੇ ਜੰਗੀਰ ਸਿੰਘ ਦਾ ਨਾਂ ਦੇ ਵਿਅਕਤੀ ਨੇ ਇਹਨਾਂ ਨੂੰ ਵਿਰਾਸਤ 'ਚੋਂ ਕ੍ਰਿਸ਼ਨ ਖੱਤਰੀ ਨਾਂ ਨਾਂ ਦੇ ਵਿਅਕਤੀ ਕੋਲੋਂ ਖਰੀਦੀ ਸੀ। ਜਦੋਂ ਗੁਰੂ ਤੇਗ ਬਹਾਦਰ ਜੀ ਆਲੋ ਅਰਖ ਪਿੰਡ ਆਏ ਤਾਂ ਉਹ Diwan Todar mal ਜੀ ਜ਼ਮੀਨ 'ਤੇ ਆ ਕੇ ਰੁਕ ਗਏ। Diwan Todar mal ਜੀ ਜਦੋਂ ਗੁਰੂ ਜੀ ਨੂੰ ਮਿਲੇ ਤਾਂ ਉਹਨਾਂ ਨੇ ਇੰਨਾ ਪ੍ਰਭਾਵਿਤ ਹੋਏ ਕਿ ਮੁੜ ਘਰ ਜਾਣ ਦਾ ਜੀਅ ਨਾ ਕੀਤਾ, ਪਰ ਗੁਰੂ ਜੀ ਨੇ ਸਮਝਾ ਬੁਝਾ ਕੇ ਇਸ ਇਸ ਇਹਨਾਂ ਨੂੰ ਤੋਰ ਦਿੱਤਾ ਤੇ ਨਾਲ ਹੀ ਨਸੀਹਤ ਦਿੱਤੀ ਕਿ ਤੂੰ ਗੁਰੂ ਦੀ ਜਾਇਦਾਦ ਸਮਝ ਕੇ ਖੇਤੀ ਕਮਾਈ ਕਰੀ ਚੱਲ, ਤੈਨੂੰ ਵਜ਼ੀਰਾਂ ਮਿਲਣਗੀਆਂ।
ਐਸਾ ਸਮਾਂ ਕੁਦਰਤ ਨੇ ਲਿਆਂਦਾ ਕਿ ਬਾਦਸ਼ਾਹ ਨੇ ਉਹਨਾਂ ਨੂੰ ਵਜ਼ੀਰਾਂ ਵੀ ਬਖਸ਼ ਦਿੱਤੀਆਂ। ਗੁਰੂ ਜੀ ਦੇ ਕੀਤੇ ਬਚਨ ਪੂਰੇ ਹੋਏ। ਭਾਈ ਕਾਹਨ ਸਿੰਘ ਨਾਭਾ ਤੇ ਗੁਰਬਸ ਗੁਰਬਖਸ਼ ਸਿੰਘ ਕੇਸਰੀ ਇਹਨਾਂ ਨੂੰ ਸਰਹੰਦ ਦਾ ਸਾਹੂਕਾਰ ਮੰਨਦੇ ਸਨ। ਇਹ ਉਹੀ Diwan Todar mal ਜੀ ਹਨ, ਜਦੋਂ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਕਾਜੀ ਅਤੇ ਦੀਵਾਨ ਸੁੱਚਾ ਮੱਲ ਦੇ ਕਹਿਣ ਤੇ Guru Gobind Singh ji ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਸੀ, ਤਾਂ ਉਹਨਾਂ ਦੇ ਸੰਸਕਾਰ ਲਈ ਥਾਂ ਥਾਂ ਵੀ ਨਹੀਂ ਦਿੱਤੀ ਸੀ ਅਤੇ ਤੇਰਾਂ ਪੋਹ ਸੰਮਤ ਸਤਾਰਾਂ ਸੌ ਇਕਾਹਠ ਨੂੰ ਇਹਨਾਂ ਨੇ ਮੋਹਰਾ ਵਸਾ ਕੇ ਸੰਸਕਾਰ ਲਈ ਜ਼ਮੀਨ ਮੁੱਲ ਖਰੀਦੀ ਸੀ। ਹਾਂਜੀ, ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਬਾਹਰ ਆ ਗਏ ਤੇ ਆਪਾਂ ਤੁਹਾਨੂੰ ਵੀ ਦਰਸ਼ਨ ਕਰਾਤੇ ਤੇ Diwan Todar mal ਜੀ ਦਾ ਥੋੜ੍ਹਾ ਇਤਿਹਾਸ ਸੀ ਜਿਹੜਾ ਸਾਰਾ ਤੁਹਾਨੂੰ ਉਹ ਦੱਸਤਾ। ਤੇ ਇਹ ਗੁਰਦੁਆਰਾ ਦੇ ਬਾਹਰਲੀ ਸਾਈਡ ਇਹ ਤਸਵੀਰਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਗੁਰੂ ਸਾਹਿਬ ਦੀਆਂ, ਉਹਦੇ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਹਾਂ ਹੁਣ। ਤੇ ਸਾਰੀਆਂ ਤੁਹਾਨੂੰ ਇਹ ਆਪਾਂ ਲਾਈਨ ਬਾਈ ਸਾਰੀਆਂ ਤੁਹਾਨੂੰ ਇਹਦੇ ਦਰਸ਼ਨ ਕਰਾਵਾਂਗੇ। ਤੇ ਜੇ Video ਚੰਗੀ ਲੱਗੇ ਤਾਂ ਜਰੂਰ ਸ਼ੇਅਰ ਕਰ ਦਿਓ ਜੀ। ਸਿੱਖ ਕੌਮ ਦੇ ਮਹਾਨ ਜਰਨੈਲ ਭਾਈ ਬਚਿੱਤਰ ਸਿੰਘ ਜੀ ਸ਼ਰਾਬੀ ਮਸਤ ਹਾਥੀ ਨਾਲ ਨਾਗਣੀ ਦਾ ਮੁਕਾਬਲਾ ਕਰਦੇ ਹੋਏ। ਤੇ ਇੱਧਰ ਆਪਣੇ ਹਰਿਮੰਦਰ ਸਾਹਿਬ ਜੀ, ਤੇ ਇੱਧਰ ਤਖਤ ਸ੍ਰੀ ਹਜੂਰ ਸਾਹਿਬ ਤੇ ਤਖਤ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਕੇਸਗੜ੍ਹ ਅਨੰਦਪੁਰ ਸਾਹਿਬ। ਇੱਧਰ ਦੋ ਘੁੱਟਾਂ ਦੁੱਧ ਦੀ ਸੇਵਾ ਬਦਲੇ ਜਿਸ ਨੂੰ ਪਰਿਵਾਰ ਸਮੇਤ ਕੋਹਲੂਆਂ ਵਿੱਚ ਪੀੜਿਆ ਗਿਆ ਸੀ, ਬਾਬਾ ਮੋਤੀ ਰਾਮ ਜੀ ਮਹਿਰਾ ਜੀ। ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ, ਦਰਬਾਰ ਸ੍ਰੀ ਮੁਕਤਸਰ ਸਾਹਿਬ। ਵੱਡੇ ਸਾਹਿਬਜ਼ਾਦੇ ਅਤੇ ਹੋਰ ਸਿੰਘਾਂ ਦੀ ਸ਼ਹੀਦੀ ਬਾਰੇ ਸੁਣ ਕੇ ਬੀਬੀ ਹਰਚਰਨ ਕੌਰ ਚਮਕੌਰ ਸਾਹਿਬ ਪਹੁੰਚੇ ਤੇ ਉੱਥੇ ਪਹੁੰਚ ਕੇ ਬੀਬੀ ਜੀ ਨੇ ਸ਼ਹੀਦ ਸਾਹਿਬਜ਼ਾਦੇ ਅਤੇ ਹੋਰ ਸਿੰਘਾਂ ਦਾ ਅੰਤਿਮ ਸੰਸਕਾਰ ਕੀਤਾ। ਮੁਗਲ ਫੌਜ ਨੇ ਇਹ ਦੇਖਿਆ ਕਿ ਬੀਬੀ ਜੀ ਨੂੰ ਵੀ ਅੱਗ ਵਿੱਚ ਸੁੱਟ ਦਿੱਤਾ ਜਾਵੇ ਤੇ ਬੀਬੀ ਜੀ ਤੇਈ ਦਸੰਬਰ ਸਤਾਰਾਂ ਸੌ ਚਾਰ ਨੂੰ ਸ਼ਹੀਦ ਹੋ ਗਏ। ਦਰਬਾਰ ਸ੍ਰੀ ਪਾਉਂਟਾ ਸਾਹਿਬ ਜੀ। ਮਹਾਰਾਜ ਜੀ ਪੰਜ ਪਿਆਰਿਆਂ ਤੋਂ ਅੰਮ੍ਰਿਤ ਪਾਨ ਕਰਦੇ ਹੋਏ। ਸ੍ਰੀ Guru Gobind Singh ji ਪੰਜ ਪੰਜਾਂ ਸਿੰਘਾਂ ਪਾਸੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਦੇ ਹੋਏ। ਕਿਲ੍ਹਾ ਆਨੰਦਗੜ੍ਹ ਸਾਹਿਬ। ਗੁਰੂ ਸਾਹਿਬ ਜੀ ਨੂੰ ਅਨੰਦਪੁਰ ਸਾਹਿਬ ਵਿਖੇ ਪਹਾੜੀ ਰਾਜਿਆਂ ਦੀ ਅਨੰਦਪੁਰ ਸਾਹਿਬ ਛੱਡਣ ਦੀ ਬੇਨਤੀ ਜੀ। ਸ੍ਰੀ Guru Gobind Singh ji ਵੇਦ ਵੇਦਵਾ ਪਾੜਦੇ ਹੋਏ ਮੁਕਤਸਰ ਸਾਹਿਬ। ਗੁਰੂ ਸਾਹਿਬ ਪਰਿਵਾਰ ਸਮੇਤ ਸਰਸਾ ਨਦੀ ਪਾਰ ਕਰਦੇ ਹੋਏ। ਚਮਕੌਰ ਦੀ ਗੜ੍ਹੀ। Guru Gobind Singh ji ਬੁੱਧੂ ਸ਼ਾਹ ਨੂੰ ਕੰਘਾ ਭੇਟ ਕਰਦੇ ਹੋਏ।
ਗੁਰੂ ਸਾਹਿਬ ਅਤੇ ਵੱਡੇ ਸਾਹਿਬਜ਼ਾਦਾ ਚਮਕੌਰ ਦੀ ਗੜ੍ਹੀ ਵਿੱਚ, ਸਾਹਿਬਜ਼ਾਦਾ ਅਜੀਤ ਸਿੰਘ ਤੇ ਚਮਕੌਰ ਦੀ ਜੰਗ ਦੇ ਮੈਦਾਨ ਦੇ ਅੰਦਰ ਸ੍ਰੀ Guru Gobind Singh ji ਮਹਾਰਾਜ,
ਮ੍ਰਿਦੁਲ ਮਧੁਰ ਕਰੁਣਾ ਸੰਗ
ਸਾਹਿਬਜ਼ਾਦਾ ਜੁਝਾਰ ਸਿੰਘ ਚਮਕੌਰ ਦੇ ਜੰਗ ਦੇ ਮੈਦਾਨ ਦੇ ਅੰਦਰ,
ਬੋਲੇ ਪਰਮ ਮਨੋਹਰ
ਗੁਰੂ ਸਾਹਿਬ ਭਾਈ ਸੰਗਤ ਜੀ ਦੇ ਸੀਸ ਤੇ ਕਲਗੀ ਲਗਾਉਂਦੇ ਹੋਏ ਤੇ ਚਮਕੌਰ ਦੀ ਗੜ੍ਹੀ ਦੇ ਅੰਦਰ
ਮੰਗਦੇ ਰਹਿਣ।
ਸ੍ਰੀ Guru Gobind Singh ji ਸਿੰਘਾਂ ਦੇ ਕਾਫਲੇ ਨਾਲ,
ਪਹਿਰਤ ਨਹੀਂ ਕੇ ਹਾਥ ਨ ਆਵਤ।
ਨਵਾਬ ਸ਼ੇਰ ਮੁਹੰਮਦ ਖਾਨ ਮਲੇਰਕੋਟਲਾ,
ਕਰੁਣਾ ਸੰਗ ਸਾਚੀ।
ਗੁਰਦੁਆਰਾ ਮੰਜੀ ਸਾਹਿਬ ਆਲੋ ਅਰਖ,
Wahaguru ji ਕਾ
ਸ੍ਰੀ ਗੁਰੂ ਅੰਗਦ ਦੇਵ ਜੀ ਵੱਲੋਂ ਸ੍ਰੀ ਗੁਰੂ ਅਮਰਦਾਸ ਜੀ ਦੀ ਰਸਮ ਦਸਤਾਰ
ਫਤਿਹ। ਗੁਰੂ ਗਰੀਬ
ਤੇ ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸੀਸ
ਤਖਤਾਂ ਉੱਪਰ
ਸ੍ਰੀ Guru Gobind Singh ji ਦੇ ਜੀ ਸ੍ਰੀ Guru Gobind Singh ji ਦੇ ਨਾਲ ਡਾਕਟਰ ਕੋਲ। ਤੇ ਇਹ ਸਾਰਾ ਆਪਣਾ ਸਿੱਖ ਇਤਿਹਾਸ ਜੀ ਇੱਥੇ ਗੁਰਦੁਆਰਾ ਸਾਹਿਬ ਦੇ ਬਾਹਰ ਇਹਨਾਂ ਨੇ ਲਾ ਕੇ ਦਿਖਾਇਆ ਹੋਇਆ, ਦੱਸਿਆ ਹੋਇਆ।
ਦਸ ਹਜ਼ੂਰੀ ਅੰਦਰ।
ਤੇ ਆਪਾਂ ਇਸ ਟਾਈਮ ਖੜ੍ਹੇ ਹਾਂ Diwan Todar mal ਜੀ ਦੇ ਉਹ ਇਤਿਹਾਸਕ ਗੁਰਦੁਆਰਾ ਜਿੱਥੇ ਉਹਨਾਂ ਦਾ ਪਿੰਡ ਆ, ਪਿੰਡ ਕਾਕੜਾ, ਤੇ ਇੱਥੇ ਦੀ Diwan Todar mal ਜੀ। ਆਪਾਂ ਤੁਹਾਨੂੰ ਸਾਰਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਤੇ ਤੇ ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ Video ਪਸੰਦ ਆਈ ਹੋਊਗੀ। ਜੇ Video ਚੰਗੀ ਲੱਗੀ ਹੈ ਤਾਂ ਜਰੂਰ ਸ਼ੇਅਰ ਕਰਨਾ ਜੀ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਤੇ ਮਿਲਾਂਗੇ ਹੁਣ ਅਗਲੀ Video 'ਚ, ਤੇ ਇਹਨੂੰ ਕਰਦੇ ਹਾਂ ਇੱਥੇ ਐਂਡ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦੇ ਤੱਕ Video ਦੇਖਣ ਲਈ ਤੇ safareshahadat। ਤੇ Wahaguru ji ਕਾ ਖਾਲਸਾ, Wahaguru ji ਕੀ ਫਤਿਹ।